ਜਿੰਨੇ ਵੀ ਆਪਣੇ ਕਬੂਤਰਬਾਜ਼ ਭਰਾ ਨਾਲ ਜੁੜੇ ਹੋਏ ਨੇ, ਵੀਡੀਓ ਦੇਖ ਰਹੇ ਨੇ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਖਾਸ ਵੀਡੀਓ ਬਣਾਉਣ ਲੱਗੇ ਆ। ਗਾਹਾਂ ਅਪ੍ਰੈਲ ਮਹੀਨੇ ਦੇ ਵਿੱਚ ਬਾਜ਼ੀਆਂ ਚੱਲ ਪੈਣੀਆਂ ਨੇ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ। ਸਾਰੇ ਨਵੇਂ ਕਬੂਤਰਬਾਜ਼ ਭਰਾ ਆਜੋ ਵੀਰੇ, ਜੁੜ ਜਾਓ ਵੀਡੀਓ ਦੇ ਨਾਲ। ਆਪਾਂ ਤੁਹਾਡੇ ਲਈ ਐਨਰਜੀ ਵਾਲਾ ਪਾਊਡਰ ਆ, ਬਾਹਰਲਾ ਪਾਊਡਰ ਆ, ਐਨਰਜੀ ਵਾਲਾ ਪਾਊਡਰ ਤੁਹਾਡੇ ਹੁਣ ਬਾਜ਼ੀਆਂ ਦੇ ਵਿੱਚ ਬਹੁਤ ਕੰਮ ਆਉਣ ਵਾਲੀ ਚੀਜ਼ ਆ। 100 ਦੇ ਵਿੱਚੋਂ 100% ਰਿਜ਼ਲਟਡ ਚੀਜ਼ ਆ ਬਾਈ ਐਨਰਜੀ ਵਾਲਾ ਪਾਊਡਰ। ਆਜੋ ਜੁੜ ਜਾਓ ਬਾਈ ਨਵੇਂ ਸਾਰੇ ਕਬੂਤਰਬਾਜ਼ ਭਰਾ ਵੀਡੀਓ ਦੇ ਨਾਲ, ਕਰੀਏ ਆਪਾਂ ਗੱਲਬਾਤ। ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ ਵੀਰੇ। ਹੁਣ ਮੂਹਰੇ ਬਾਜ਼ੀਆਂ ਸਟਾਰਟ ਹੋਣ ਵਾਲੀਆਂ ਨੇ, ਜੁੜ ਜਾਓ ਮੇਰਾ ਭਰਾ ਸਾਰੇ ਵੀਡੀਓ ਦੇ ਨਾਲ, ਆਜੋ। ਹਾਂਜੀ ਵੀਰੇ, ਆ ਜਿਹੜਾ ਹੁਣ ਸਕਰੀਨ ਦੇ ਉੱਤੇ ਆਪਾਂ ਨੇ ਪਾਊਡਰ ਦੀ ਫੋਟੋ ਲਾਈ ਹੋਈ ਆ, ਸਕਰੀਨ ਦੇ ਉੱਤੇ ਚੱਲ ਰਿਹਾ ਪਾਊਡਰ, ਇਹ ਵੀਰੇ ਟੋਲੀਸਨ ਹੈ ਜਿਹੜਾ, ਇਹ ਬ੍ਰਾਂਡ ਦਾ ਨਾਮ ਹੈ ਟੋਲੀਸਨ ਐਕਸਟਰਾ ਐਨਰਜੀ ਪਾਊਡਰ। ਇਹ ਬਾਈ ਪਾਊਡਰ ਹੈ ਇੱਕ ਐਕਸਟਰਾ ਐਨਰਜੀ ਟੋਲੀਸਨ ਪਾਊਡਰ। ਟੋਲੀਸਨ ਹੈ ਜਿਹੜਾ ਬ੍ਰਾਂਡ ਦਾ ਨਾਮ ਹੈ ਵੀਰੇ ਮਾਰਕੇ ਦਾ। ਐਕਸਟਰਾ ਐਨਰਜੀ ਆ ਜਿਹੜਾ ਇਹ ਡੱਬੇ ਦੇ ਉੱਤੇ ਲਿਖਿਆ ਹੋਇਆ। ਇਹ ਜਿਹੜਾ ਪਾਊਡਰ ਹੈ ਨਾ, ਇਹ ਕਬੂਤਰਾਂ ਨੂੰ ਐਕਸਟਰਾ ਐਨਰਜੀ ਵੀਰੇ ਪ੍ਰਦਾਨ ਕਰਦਾ, ਕਿਉਂਕਿ ਜਿਹੜੇ ਆਪਾਂ ਬਾਹਰੋਂ ਪਾਊਡਰ ਮੰਗਾਉਂਦੇ ਆ, ਪਾਊਡਰ ਦਾ ਹੋਰ ਕੰਮ ਹੈ ਵੀਰੇ, ਜਿਹੜਾ ਗਲੂਕੋਜ਼ ਹੁੰਦਾ ਬਾਹਰਲਾ ਉਹ ਹੋਰ ਚੀਜ਼ ਹੁੰਦੀ ਆ। ਆਪਾਂ ਬਹੁਤ ਕਬੂਤਰਬਾਜ਼ ਵੀਰਾਂ ਤੋਂ, ਖਿਲਾਰੀਆਂ ਤੋਂ ਇਹ ਗੱਲ ਦੇਖਣ ਨੂੰ ਜਾਂ ਸੁਣਨ ਨੂੰ ਮਿਲਦੀ ਆ ਆਪਾਂ ਨੂੰ ਵੀ ਅਸੀਂ ਬਾਹਰੋਂ ਪਾਊਡਰ ਮੰਗਾਇਆ, ਅਸੀਂ ਬਾਹਰੋਂ ਗਲੂਕੋਜ਼ ਮੰਗਾਇਆ। ਜਿਹੜਾ ਵੀਰੇ ਬਾਹਰਲਾ ਗਲੂਕੋਜ਼ ਆ ਉਹ ਹੋਰ ਚੀਜ਼ ਹੁੰਦੀ ਆ, ਜਿਹੜੇ ਬਾਹਰਲੇ ਪਾਊਡਰ ਨੇ ਇਹ ਪਾਊਡਰ ਵੀਰੇ ਹੋਰ ਚੀਜ਼ ਆ, ਇਹਨਾਂ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਜਿਹੜਾ ਅੱਜ ਆਪਾਂ ਆਹ ਪਾਊਡਰ ਸਕਰੀਨ ਦੇ ਉੱਤੇ ਚਲਾਇਆ ਹੋਇਆ, ਐਕਸਟਰਾ ਐਨਰਜੀ ਟੋਲੀਸਨ ਦਾ ਪਾਊਡਰ ਆ ਇਹ। ਇਹ ਬਹੁਤ ਹੀ ਵੀਰੇ ਕੰਮ ਆਉਣ ਵਾਲੀ ਚੀਜ਼ ਆ ਤੁਹਾਡੇ ਕਬੂਤਰਬਾਜ਼ ਭਰਾਵਾਂ ਦੇ ਹੁਣ ਜਦੋਂ ਬਾਜ਼ੀਆਂ ਚੱਲਣੀਆਂ ਨੇ। ਇਹ ਜਿਹੜਾ ਪਾਊਡਰ ਆ, ਇਹ ਤੁਸੀਂ ਬਾਈ ਫੋਕੇ ਕਬੂਤਰ ਜਦੋਂ ਕੱਢਦੇ ਹੋ ਨਾ, ਉਦੋਂ ਵੀ ਵਰਤ ਸਕਦੇ ਹੋ।
ਹੁਣ ਜਦੋਂ ਅਪ੍ਰੈਲ ਤੋਂ ਆਪਾਂ ਨੇ 15-20 ਅਪ੍ਰੈਲ ਤੋਂ ਆਪਣੇ ਕਬੂਤਰ ਕੱਢਣੇ ਨੇ, ਜਿਹੜਾ ਜਾਨਵਰ ਆਪਣਾ ਜ਼ਿਆਦਾ ਜ਼ੋਰ ਲਾ ਕੇ ਆ ਗਿਆ ਘਰੇ, ਉਹ ਕਬੂਤਰ ਨੂੰ ਵੀ ਵੀਰੇ ਵਰਤ ਸਕਦੇ ਹਾਂ ਆਪਾਂ ਫੋਕੇ ਨੂੰ। ਜਦੋਂ ਪਾਣੀ ਦੇ ਉੱਤੇ ਜਾਨਵਰ ਕਰ ਲਏ, ਪਾਣੀ ਵਾਲੇ ਕਬੂਤਰਾਂ ਨੂੰ ਵੀ ਆਪਾਂ ਵਰਤ ਸਕਦੇ ਹਾਂ। ਆਪਾਂ ਇਹ ਗੱਲ ਆਮ ਦੇਖਣ ਨੂੰ ਮਿਲਦੀ ਆ, ਬਹੁਤ ਕਬੂਤਰਬਾਜ਼ ਭਰਾਵਾਂ ਦੀ ਇਹ ਸ਼ਿਕਾਇਤ ਆ ਰਹੀ ਆ ਵੀ ਜੇ ਕਬੂਤਰ 4 ਵਜੇ ਆਉਂਦਾ ਘਰੇ ਤਾਂ ਬਾਜੀ ਦੇ ਉੱਤੇ ਵੀ 4 ਵਜੇ ਹੀ ਬੈਠ ਜਾਂਦਾ ਜਾ ਕੇ। ਜੇ ਘਰੇ ਕਬੂਤਰ 5 ਵਜੇ ਤੱਕ ਉੱਡਦਾ ਤਾਂ ਬਾਜੀ ਤੇ ਵੀ 5 ਵਜੇ ਬਹਿ ਜਾਂਦਾ। ਇਹ ਜਿਹੜਾ ਪਾਊਡਰ ਹੈ ਵੀਰੇ ਆ ਟੌਲੀਸਨ ਦਾ, ਇਹ ਬਹੁਤ ਹੀ ਵਧੀਆ ਤੇ ਟੌਪ ਕਲਾਸ ਕੰਪਨੀ ਦਾ ਪਾਊਡਰ ਆ। 100 ਦੇ ਵਿੱਚੋਂ 100% ਰਿਜ਼ਲਟਡ ਪ੍ਰੋਡਕਟ ਆ ਵੀਰੇ ਇਹ ਐਕਸਟਰਾ ਐਨਰਜੀ ਟੌਲੀਸਨ ਦਾ ਪਾਊਡਰ। ਇਹ ਕਬੂਤਰ ਨੂੰ ਜਿਹੜਾ ਸੁੱਕਣ ਨਹੀਂ ਦਿੰਦਾ ਵੀਰ। ਜਾਨਵਰ ਦੀ ਜਿਹੜੀ ਰਿਕਵਰੀ ਆ ਨਾ ਨਾਲ ਦੀ ਨਾਲ ਉਹ ਪੂਰੀ ਕਰੀ ਜਾਂਦਾ ਇਹ। ਜਦੋਂ ਆਪਣਾ ਫੋਕਾ ਕਬੂਤਰ ਵੱਧ ਜ਼ੋਰ ਲਾ ਕੇ ਆ ਗਿਆ ਜਾਂ ਹੱਡ ਕੱਢ ਕੇ ਆ ਗਿਆ, ਪਾਣੀ ਵਾਲਾ ਕਬੂਤਰ ਆਪਣਾ ਰਿਕਵਰੀ ਭਾਲਦਾ ਜਿਹੜੀ ਸਰੀਰ ਦੀ। ਇਹ ਵੀਰੇ ਸਾਰੇ ਗੁਣ ਨੇ ਇਸ ਪਾਊਡਰ ਦੇ ਵਿੱਚ। ਇਹ ਟੌਲੀਸਨ ਦਾ ਜਿਹੜਾ ਮੈਂ ਪਾਊਡਰ ਪਾਇਆ ਹੋਇਆ, ਇਹ ਤੁਸੀਂ ਜਦੋਂ ਫੋਕੇ ਕਬੂਤਰ ਕੱਢਣੇ ਨੇ ਹੁਣ ਅਪ੍ਰੈਲ ਮਹੀਨੇ ਦੇ ਵਿੱਚ, ਉਦੋਂ ਵੀ ਵਰਤ ਸਕਦੇ ਹੋ। ਹਫ਼ਤੇ ਦੇ ਵਿੱਚ 2 ਵਾਰ ਤੁਸੀਂ ਵੀਰੇ 10 ਗ੍ਰਾਮ ਪਾਊਡਰ 1 ਲੀਟਰ ਪਾਣੀ ਦੇ ਵਿੱਚ ਘੋਲਣਾ। 10 ਗ੍ਰਾਮ ਪਾਊਡਰ 1 ਲੀਟਰ ਪਾਣੀ ਦੇ ਵਿੱਚ ਘੋਲ ਸਕਦੇ ਹੋ ਵੀਰੇ ਇਹ ਹਫ਼ਤੇ ਦੇ ਵਿੱਚ 2 ਵਾਰ। ਇਹਦਾ ਕੋਈ ਬਾਈ ਨੁਕਸਾਨ ਨਹੀਂ। ਜਿਹੜੇ ਕਬੂਤਰ ਦੀ ਕੋਈ ਅੰਦਰ ਸੈਟਿੰਗ ਹਿੱਲੀ ਹੋਈ ਆ, ਕਬੂਤਰ ਦੀਆਂ ਮਾਸਪੇਸ਼ੀਆਂ ਦਾ ਜ਼ੋਰ ਲੱਗਿਆ ਹੋਇਆ, ਜਾਂ ਜਿਹੜੇ ਕਬੂਤਰ ਆਪਣੇ ਜਿਹੜੇ ਸੈੱਲ ਨੇ ਹਨਾ ਅੰਦਰੂਨੀ, ਉਹਦੇ ਮਸਲਾਂ ਦਾ ਕਬੂਤਰ ਦਿਆਂ ਦਾ ਜ਼ੋਰ ਲੱਗਿਆ, ਜਾਂ ਕਬੂਤਰ ਦੇ ਕੋਈ ਲੀਵਰ ਦੇ ਵਿੱਚ ਇਨਫੈਕਸ਼ਨ ਵੀ ਆ ਗਈ, ਸਰੀਰ ਦਾ ਜ਼ਿਆਦਾ ਜ਼ੋਰ ਲੱਗਿਆ ਹੋਇਆ ਹਨਾ, ਆਪਦੀ ਚਰਬੀ ਜ਼ਿਆਦਾ ਢਾਲ ਗਿਆ ਕਬੂਤਰ, ਚਰਬੀ ਖਤਮ ਕਰਕੇ ਆਇਆ, ਇਹ ਵੀਰੇ ਸਾਰੇ ਹੀ ਏ ਤੋਂ ਲੈ ਕੇ ਜ਼ੈਡ ਤੱਕਰ ਇਹ ਕਬੂਤਰ ਦੀ ਬਾਈ ਰਿਕਵਰੀ ਵੀ ਕਰੂ ਤੇ ਐਨਰਜੀ ਵੀ ਦਊ ਕਬੂਤਰ ਨੂੰ। ਜਿਹੜੀ ਸ਼ਿਕਾਇਤ ਆਪਾਂ ਨੂੰ ਦੇਖਣ ਨੂੰ ਮਿਲਦੀ ਆ ਵੀ ਕਬੂਤਰ 3 ਵਜੇ ਆਉਂਦਾ ਸੀ ਘਰੇ, ਬਾਹਰ ਜਾ ਕੇ ਬਾਜੀ ਦੇ ਉੱਤੇ ਵੀ 3 ਵਜੇ ਬੈਠ ਗਿਆ, ਆਹ ਪਾਊਡਰ ਵੀਰੇ ਉਸ ਕੰਮ ਲਈ ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦਾ ਪਾਊਡਰ ਦਾ। ਐਕਸਟਰਾ ਐਨਰਜੀ, ਇਹ ਜਾਨਵਰ ਨੂੰ ਐਕਸਟਰਾ ਐਨਰਜੀ ਦਿੰਦਾ, ਜਿਹੜੀ ਉਹ ਆਪਦੀਆਂ ਮਾਸਪੇਸ਼ੀਆਂ ਜਾਂ ਆਪਣੀ ਚਰਬੀ ਕਬੂਤਰ ਫੂਕ ਕੇ ਆਇਆ, ਇਹ ਵੀਰੇ ਸਾਰੀ ਉਹਦੀ ਘਾਟ ਵਾਧ ਪੂਰੀ ਕਰਦਾ।
ਲੋੜ ਨਾਲੋਂ ਜ਼ਿਆਦਾ ਐਨਰਜੀ ਕਬੂਤਰ ਨੂੰ ਦਿੰਦਾ। ਜਿੰਨਾ ਕਬੂਤਰ ਆਪਣੇ ਸਰੀਰ ਦੇ ਸੈੱਲ, ਮਾਸਪੇਸ਼ੀਆਂ ਜਾਂ ਹੱਡੀ ਖੋਰ ਕੇ ਆਇਆ, ਚਰਬੀ ਖੋਰ ਕੇ ਬੈਠਿਆ ਕਬੂਤਰ ਆਪਣਾ, ਚਾਹੇ ਉਹ ਪਾਣੀ ਵਾਲਾ, ਚਾਹੇ ਉਹ ਵੀਰੇ ਫੋਕਾ ਉੜ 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 ਕੇ ਆਇਆ ਤੁਹਾਡਾ ਘਰੇ, ਉਹਨੂੰ ਤੁਸੀਂ ਜ਼ਰੂਰ ਜੇ ਲੋੜ ਆ ਤਾਂ ਇੱਕ ਚੂੰਡੀ 20 ml ਪਾਣੀ ਦੇ ਵਿੱਚ ਵੀ ਤੁਸੀਂ ਦੇ ਸਕਦੇ ਹੋ। ਜਿਹੜਾ ਕਬੂਤਰ ਬਹੁਤ ਜ਼ਿਆਦਾ ਘਰੇ ਜ਼ੋਰ ਲਾ ਕੇ ਆ ਗਿਆ ਨਾ, ਦਾ ਇੱਕ ਚੂੰਡੀ 20 ml ਪਾਣੀ ਦੇ ਵਿੱਚ ਦੂਏ ਲੋਟ ਤੁਸੀਂ ਨਲਕੀ ਦੇ ਨਾਲ ਵੀ ਦੇ ਸਕਦੇ ਹੋ। ਪਰ ਜਿਹੜਾ ਨੋਰਮਲ ਇਲਾਜ ਆ, ਉਹ ਹਫ਼ਤੇ ਦੇ ਵਿੱਚ ਦੋ ਵਾਰ ਤੁਸੀਂ ਜ਼ਰੂਰ ਕੁੰਡੀਆਂ ਦੇ ਵਿੱਚ ਪਾਓ। 10 ਗ੍ਰਾਮ ਪਾਊਡਰ ਹਫ਼ਤੇ ਦੇ ਵਿੱਚ 1 ਲੀਟਰ ਪਾਣੀ ਦੇ ਵਿੱਚ 10 ਗ੍ਰਾਮ ਇੱਕ ਹਫ਼ਤੇ ਦੇ ਵਿੱਚ ਜ਼ਰੂਰ ਬਾਈ ਘੋਲੋ ਕੁੰਡੀਆਂ ਦੇ ਵਿੱਚ। ਤੁਹਾਡਾ ਜਾਨਵਰ ਹੈ ਜਿਹੜਾ ਮੱਚ ਕੇ ਆਉਂਦਾ ਨਾ, ਉਹ ਮੱਚ ਕੇ ਨਹੀਂ ਆਊ। ਜਿਹੜੀ ਉਹਦੇ ਸਰੀਰ ਦੀਆਂ ਮਾਸਪੇਸ਼ੀਆਂ ਜਾਂ ਚਰਬੀ ਖੋਰ ਕੇ ਆਏ ਆ, ਉਹਦੇ ਨਾਲ ਉਹਦੀ ਜਿਹੜੀ ਚਰਬੀ ਆ ਉਹ ਸਾਰੀ ਬਾਈ ਪੂਰੀ ਹੋਈ ਜਾਣੀ ਆ। ਕਬੂਤਰ ਦੀ ਰਿਕਵਰੀ ਨਾਲ ਦੀ ਨਾਲ ਹੋਈ ਜਾਣੀ ਆ ਤੁਹਾਡੇ ਦੀ। ਇਹ ਬੈਲਜੀਅਮ ਤੋਂ, ਕੈਨੇਡਾ ਤੋਂ, ਯੂਕੇ ਤੋਂ, ਫਰਾਂਸ ਤੋਂ, ਇਟਲੀ ਚੋਂ, ਇਹ ਵੀਰੇ ਸਾਰੀਆਂ ਕੰਟਰੀਆਂ, ਜਰਮਨ ਹੋ ਗਈ, ਇਹ ਸਾਰੀਆਂ ਕੰਟਰੀਆਂ ਦੇ ਵਿੱਚ ਵੀਰੇ ਮੌਜੂਦ ਆ ਇਹ ਪਾਊਡਰ। ਜਿਹੜਾ ਕੋਈ ਭਰਾ ਆਨਲਾਈਨ ਮੰਗਵਾਉਣਾ ਚਾਹੁੰਦਾ, France, Belgium, Italy, German, UK, Canada, ਇਹਨਾਂ ਸਾਰੀਆਂ ਕੰਟਰੀਆਂ ਦੇ ਵਿੱਚ ਇਹ ਪਾਊਡਰ ਆਨਲਾਈਨ ਮਿਲਦਾ, ਮੰਗਵਾ ਸਕਦੇ ਹੋ ਵੀਰੇ ਤੁਸੀਂ। ਜੇ ਹੁਣ ਬਾਜ਼ੀਆਂ ਸਟਾਰਟ ਹੋਣੀਆਂ ਨੇ, ਕਿਸੇ ਆਪਣੇ ਵੀਰ ਨੇ, ਇੰਡੀਆ ਵਾਲੇ ਨੇ ਇੰਡੀਆ ਮੰਗਵਾਉਣਾ ਇਹ ਪਾਊਡਰ, ਤਾਂ ਬਾਈ ਜ਼ਰੂਰ ਮੰਗਵਾ ਕੇ ਵਰਤੋ। ਹੁਣ ਅਪ੍ਰੈਲ ਮਹੀਨੇ ਦੇ ਵਿੱਚ ਬਾਜ਼ੀਆਂ ਸਟਾਰਟ ਹੋਣੀਆਂ ਨੇ। ਜਿਹੜੇ ਗਲੂਕੋਜ਼ ਹੁੰਦੇ ਨੇ ਵੀਰੇ ਬਾਹਰਲੇ, ਉਹ ਕਬੂਤਰ ਨੂੰ ਗਲੂਕੋਜ਼ ਦਾ ਹੋਰ ਕੰਮ ਹੈ, ਉਹ ਜਾਨਵਰ ਨੂੰ ਭੁੱਖ ਤੇ ਪਿਆਸ ਵੀ ਮਾਰਦੇ ਨੇ। ਜਿਹੜੇ ਗਲੂਕੋਜ਼ ਨੇ ਨਾ ਬਾਹਰਲੇ, ਉਹ ਕਬੂਤਰ ਦੀ ਭੁੱਖ ਵੀ ਮਾਰਦੇ ਨੇ ਤੇ ਪਿਆਸ ਵੀ ਮਾਰਦੇ ਨੇ। ਪਰ ਜਿਹੜਾ ਇਹ ਪਾਊਡਰ ਹੈ ਬਾਹਰਲਾ, ਇਹ ਪਾਊਡਰ ਦਾ ਕੰਮ ਵੀਰੇ ਹੋਰ ਹੁੰਦਾ। ਜੇ ਤੁਸੀਂ ਕਹੋ ਵੀ ਆਹ ਬਾਹਰਲਾ ਪਾਊਡਰ ਕਬੂਤਰ ਦੀ ਭੁੱਖ ਜਾਂ ਪਿਆਸ ਨੂੰ ਮਾਰੂ, ਇਹ ਵੀਰੇ ਭੁੱਖ ਪਿਆਸ ਮਾਰਨ ਵਾਲਾ ਕੰਮ ਨਹੀਂ ਕਰਦੇ ਜਿਹੜੇ ਪਾਊਡਰ ਨੇ ਬਾਹਰਲੇ। ਬਾਹਰਲੇ ਜਿਹੜੇ ਗਲੂਕੋਜ਼ ਨੇ ਨਾ, ਉਹ ਕਬੂਤਰ ਦੀ ਭੁੱਖ ਤੇ ਪਿਆਸ ਮਾਰਦੇ ਨੇ। ਇਹ ਵੀ ਗੱਲ ਵੀਰਾਂ ਨੋਟ ਕਰਿਓ ਮੇਰੇ ਭਰਾ ਸਾਰੇ ਜਿੰਨੇ ਦੇਖਦੇ ਹੋ ਤੁਸੀਂ ਵੀਡੀਓ। ਬਾਹਰਲੇ ਗਲੂਕੋਜ਼ ਨੇ ਜਿਹੜੇ, ਉਹ ਕਬੂਤਰ ਦੀ ਭੁੱਖ ਤੇ ਪਿਆਸ ਮਾਰਨ ਦੇ ਵਿੱਚ ਬਹੁਤ ਯੋਗਦਾਨ ਪਾਉਂਦੇ ਨੇ। ਜਿਹੜੇ ਪਾਊਡਰ ਨੇ ਇਕੱਲੇ ਬਾਹਰਲੇ, ਜਿੱਦਾਂ ਆ ਐਕਸਟਰਾ ਐਨਰਜੀ ਪਾਊਡਰ ਹੋ ਗਿਆ, ਇਹ ਜੇ ਆਪਾਂ ਕਹੀਏ ਵੀ ਕਬੂਤਰ ਦੀ ਪਿਆਸ ਮਾਰ ਦੂ ਜਾਂ ਕਬੂਤਰ ਦੀ ਭੁੱਖ ਮਾਰ ਦੂ, ਇਹਨੇ ਵੀਰੇ ਭੁੱਖ ਪਿਆਸ ਤੇ ਕੰਮ ਨਹੀਂ ਕਰਨਾ। ਇਹਨੇ ਤਾਂ ਜਾਨਵਰ ਦੇ ਜਿਹੜੇ ਸਰੀਰ ਦੇ ਵਿੱਚੋਂ ਚਰਬੀ ਮੱਚੀ ਹੋਈ ਆ ਕਬੂਤਰ ਦੀ, ਜਾਂ ਕਬੂਤਰ ਦੀਆਂ ਮਾਸਪੇਸ਼ੀਆਂ ਜਾਂ ਮਸਲਾਂ ਦਾ ਜ਼ੋਰ ਲੱਗ ਗਿਆ, ਇਹਨੇ ਤਾਂ ਉਹਨਾਂ ਦੀ ਰਿਕਵਰੀ ਕਰਨੀ ਆ ਇਹ ਪਾਊਡਰ ਨੇ। ਕਬੂਤਰ ਦੀ ਬਾਡੀ ਆ ਜਿਹੜੀ, ਉਹਨੂੰ ਐਨਰਜੀ ਦੇਣੀ ਆ, ਇੱਕ ਐਕਸਟਰਾ ਐਨਰਜੀ।
ਜੇ ਭੁੱਖ ਪਿਆਸ ਦੀ ਆਪਾਂ ਗੱਲ ਕਰਦੇ ਆਂ ਕਬੂਤਰ ਦੀ, ਉਹ ਗਲੂਕੋਜ਼ ਨੇ ਬਾਈ ਬਾਹਰਲੇ, ਜਿਹੜੇ ਬਾਹਰਲੇ ਗਲੂਕੋਜ਼ ਨੇ ਨਾ, ਉਹ ਕਬੂਤਰ ਦੀ ਭੁੱਖ ਪਿਆਸ ਤੇ ਕੰਮ ਕਰਦੇ ਨੇ। ਇਹ ਜਿਹੜੇ ਬਾਹਰਲੇ ਇਕੱਲੇ ਪਾਊਡਰ ਨੇ, ਪਾਊਡਰਾਂ ਨੇ ਹੋਰ ਕੰਮ ਕਰਨਾ, ਗਲੂਕੋਜ਼ਾਂ ਨੇ ਵੀਰੇ ਹੋਰ ਕੰਮ ਕਰਨਾ। ਇਹ ਜਿਹੜਾ ਟੌਲੀਸਨ ਦਾ ਪਾਊਡਰ ਆ ਸਕਰੀਨ ਦੇ ਉੱਤੇ ਵੀਰੇ ਚੱਲ ਰਿਹਾ, ਆਹ ਵਰਤੋ ਤੁਸੀਂ, ਫੋਕੇ ਕਬੂਤਰਾਂ ਨੂੰ ਵੀ ਵਰਤੋ। ਹੁਣ ਜਦੋਂ ਫੋਕੇ ਕੱਢਣੇ ਨੇ ਜਾਨਵਰ, ਜਦੋਂ ਪਾਣੀ ਤੇ ਕਰ ਲਏ ਕਬੂਤਰ, ਉਦੋਂ ਵੀ ਵਰਤੋ। ਬਹੁਤ ਹੀ ਵਧੀਆ ਪ੍ਰੋਡਕਟ ਆ ਵੀਰੇ ਇਹ, ਰਿਜ਼ਲਟਡ 100 ਦੇ ਵਿੱਚੋਂ 100% ਰਿਜ਼ਲਟਡ ਪ੍ਰੋਡਕਟ ਆ ਇਹ ਮੇਰਾ ਭਰਾ। ਇਹ ਪਾਊਡਰ ਬਾਹਰਲਾ ਇਹ ਵਰਤੋ ਮੇਰਾ ਵੀਰ। ਜਿਹੜਾ ਕਬੂਤਰ ਸੁੱਕ ਕੇ ਆਉਂਦਾ ਘਰੇ, ਆਪਾਂ ਕਹਿ ਨਹੀਂ ਦਿੰਦੇ ਵੀ ਕਬੂਤਰ ਸੁੱਕ ਕੇ ਆਇਆ, ਕਬੂਤਰ ਖਿੱਲ ਬਣਦਾ। ਬਹੁਤ ਆਪਾਂ ਇੰਟਰਵਿਊਆਂ ਦੇ ਵਿੱਚ ਗੱਲ ਸੁਣਦੇ ਹਾਂ ਜਾਂ ਬਹੁਤ ਕਬੂਤਰਬਾਜ਼ ਵੀਰਾਂ ਕੋਲੇ ਐਦਾਂ ਦੇ ਕਬੂਤਰ ਨੇ ਜਿਹੜੇ ਘਰੇ ਹੀ ਖਿੱਲ ਬਣ ਕੇ ਆਉਂਦੇ ਨੇ, ਆਪਦਾ ਘਰੇ ਹੀ ਜਿਹੜਾ ਸੁੱਕ ਕੇ ਆਉਂਦੇ ਨੇ, ਚਰਬੀ ਜਮਾਂ ਹੀ ਜਮਾਂ ਚਰਬੀ ਖੋਰ ਕੇ ਆਉਂਦੇ ਨੇ। ਉਹਨਾਂ ਕਬੂਤਰਾਂ ਨੂੰ 100 ਦੇ ਵਿੱਚੋਂ 100% ਬਾਈ ਇਹ ਕੰਮ ਕਰਦਾ ਜਿਹੜਾ ਇਹ ਪਾਊਡਰ। ਜਿਹੜੇ ਘਰੇ ਖਿੱਲ ਬਣ ਕੇ ਆਉਂਦੇ ਨੇ ਕਬੂਤਰ, ਪੰਜਾਬੀ ਦੇ ਵਿੱਚ ਆਪਾਂ ਠੇਠ ਠੇਠ ਪੰਜਾਬੀ ਦੇ ਵਿੱਚ ਆਪਾਂ ਕਹੀਏ ਵੀ ਕਬੂਤਰ ਖਤਮ ਹੋ ਕੇ ਆਇਆ, ਜਮਾਂ ਹੀ ਜਮਾਂ ਹੀ ਖਿੱਲ ਬਣ ਗਿਆ ਹਨਾ, ਸੁੱਕ ਕੇ ਬੈਠਿਆ ਘਰੇ, ਉਹਨਾਂ ਨੂੰ ਬਹੁਤ ਹੀ ਤਕੜਾ ਵੀਰੇ ਰਿਜ਼ਲਟ ਆ ਜਿਹੜਾ ਐਕਸਟਰਾ ਐਨਰਜੀ ਪਾਊਡਰ ਆ ਬਾਹਰਲਾ। ਜ਼ਰੂਰ ਮੇਰਾ ਵੀਰ ਵਰਤ ਕੇ ਦੇਖਿਓ, ਤੁਹਾਡੇ ਨਵੇਂ ਕਬੂਤਰਬਾਜ਼ ਭਰਾਵਾਂ ਦੇ ਬਹੁਤ ਹੀ ਕੰਮ ਆਉਣ ਵਾਲਾ ਵੀਰੇ ਪਾਊਡਰ ਆ ਇਹ, ਜਿਹੜਾ ਅੱਜ ਆਪਾਂ ਵੀਡੀਓ ਬਣਾਈ ਆ। ਤੁਹਾਨੂੰ ਉਲਾਂਭਾ ਨਹੀਂ ਆਊ, ਇੱਕ ਵਾਰ ਵਰਤ ਕੇ ਜ਼ਰੂਰ ਦੇਖੋ, ਤੁਸੀਂ ਆਪ ਮੁਹਾਰੇ ਆਪ ਦੱਸੋਗੇ ਵੀ ਹਾਂ ਇਹਦਾ ਕਿੰਨਾ ਤਕੜਾ ਵੀਰੇ ਰਿਜ਼ਲਟ ਦੇਖਣ ਨੂੰ ਮਿਲਿਆ ਇਹ ਪਾਊਡਰ ਦਾ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਇੰਨਾ ਪਿਆਰ ਤੇ ਸਤਿਕਾਰ ਦੇ ਰਹੇ ਹੋ। ਵੀਡੀਓ ਨੂੰ ਵੀਰੇ ਸਮਾਂ ਕੱਢ ਕੇ ਦੇਖਦੇ ਹੋ ਮੇਰੀ ਨੂੰ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਚੈਨਲ ਦੇ ਨਾਲ ਤੁਸੀਂ ਜੁੜੇ ਹੋਏ ਹੋ, ਵੀਡੀਓ ਮੇਰੀ ਲਾਈਕ ਤੇ ਸ਼ੇਅਰ ਵੀ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਹੀ ਕਬੂਤਰਬਾਜ਼ ਭਰਾਵਾਂ ਦਾ।